ਜੰਦੇ ਨਾਮ ਤੇ ਮਹਿਤਾਬਗੜ ਮੋਹੱਲੇ ਦੀ ਔਰਤ ਨਾਲ ਇੱਕ ਵਿਅਕਤੀ ਨੇ 8 ਲੱਖ ਦੀ ਮਾਰੀ ਠੱਗੀ ਪੀੜਿਤ ਔਰਤ ਇਨਸਾਫ ਲਈ ਭਾਰਤੀ ਆਮ ਜਨਤਾ ਪਾਰਟੀ ਕੋਲ ਪੁੱਜੀ ਇਸ ਮੌਕੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੰਤੋਖ ਸਿੰਘ ਸੀਨੀਅਰ ਅਗਗੁਰਪ੍ਰੀਤ ਸਿੰਘ ਧਾਰੀਵਾਲ ਨੇ ਪ੍ਰੈਸ ਕਾਨਫਰੰਸ ਕਰਕੇ ਪੀੜਿਤ ਦੀ ਹਮਾਇਤ ਦਿੰਦਿਆਂ ਕਿਹਾ ਕਿ ਸਾਡੇ ਵੱਲੋਂ ਪਾਰਟੀ ਪੱਧਰ ਤੇ ਸਾਰੇ ਅਫਸਰਾਂ ਨੂੰ ਪੀੜਿਤ ਮਹਿਲਾ ਨਾਲ ਹੋ ਕੇ ਉੱਚ ਪੁਲਿਸ ਅਧਿਕਾਰੀਆਂ ਨੂੰ ਦਰਖਾਸਤਾਂ ਪਾਈਆਂ ਜਾਣਗੀਆਂ ਸਨਵਾਇ ਨਾ ਹੋਣ ਦੇ ਵਿਰੋਧ ਚ 11 ਜਨਵਰੀ ਦਿਨ ਸ਼ਨੀਵਾਰ ਨੂੰ ਠਗ ਦੇ ਘਰ ਬਾਹਰ ਅਨਮਿੱਥੇ ਸਮੇਂ ਲਈ ਦਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ। ਮਾਦਕੀ ਨਾ ਤੁਹਾਡਾ। ਹਾਂ। ਰਾਜ ਰਾਜ। ਠੀਕ ਹੈ ਜੀ। ਤੁਸੀਂ ਅੱਜ ਦੀ ਪ੍ਰੈਸ ਜਿਹੜੀ ਕਾਨਫਰੰਸ ਕਰਦੇ ਹੋ ਤੁਹਾਡਾ ਕੀ ਕਹਿਣਾ ਵਾ? ਇਹ ਜੰਤਰ ਨੇ ਸਾੜਨਾ ਬਹੁਤ ਧੋਖਾਧੜੀ ਕੀਤੀ। ਅੱਛਾ ਜੀ। ਹਾਂ ਜੀ। ਕਿੰਨੇ ਪੈਸੇ ਤੁਹਾਡੇ ਲੁੱਟਨੇ? 8 ਲੱਖ ਰੁਪਏ। ਤੂੰ 8 ਲੱਖ ਰੁਪਏ ਚ ਕੀ ਵਾਦਾ ਕੀਤਾ ਸੀ ਕਿਹਨੂੰ ਭੇਜਣਾ ਸੀ ਬਾਹਰ ਬੱਚਿਆਂ ਨੂੰ ਭੇਜਣਾ ਸੀ ਬਲਟੀ ਨੂੰ ਤੁਹਾਡੇ ਬੇਟੇ ਨੂੰ ਹਾਂਜੀ ਠੀਕ ਹੈ ਜੀ ਜਿਹਨੇ ਕਿਹਾ ਵੀ ਮੈਂ 15 ਦਿਨਾਂ ਅੰਝੀ ਤੁਹਾਡਾ ਕੰਮ ਬਣਾਉਂਗਾ ਹੁਣ ਸਾਲ ਹੋ ਗਿਆ ਨਾ ਸੰ ਪੈਸਾ ਦਿੰਦਾ ਤੇ ਨਾ ਕੋਈ ਸਾਡੇ ਨਾਲ ਵੈਦ ਹੈ ਦੇ ਕਰੀ ਜਾਂਦਾ 15 ਦਿਨਾਂ ਚ ਦੇ ਦੂੰਗਾ 15 ਨੂੰ ਦੇ ਦੂੰਗਾ ਜਿਹੜੇ ਪੈਸੇ ਤੁਸੀਂ ਦਿੱਤੇ ਸੀ ਕਿਸ ਤਰ੍ਹਾਂ ਕੈਸ਼ ਦਿੱਤੇ ਕਿ ਚੈੱਕਸ ਨੂੰ ਦਿੱਤੇ ਆ ਕੈਸ਼ ਨਾਲ ਹੀ ਦਿੱਤੇ ਜੀ ਤੁਹਾਡੇ ਕੋਈ ਹੋਰ ਸਬੂਤ ਹੈਗਾ ਕੋਈ ਚੈੱਕ ਪਾਇਆ ਹੋਵੇ ਕੋਈ ਐਫੀਡੇਵਿਟ ਕੀਤਾ ਹੋਵੇ ਐਫੀਡੇਵਿਟ ਦਿਖਾਓ ਦਿਤਾ ਉਹਨੇ ਹਾਂਜੀ ਤੇ ਕਿਹੜੇ ਮੁਲਕ ਤੁਹਾਡੇ ਬੇਟੇ ਨੂੰ ਬਾਹਰ ਭੇਜਣਾ ਸੀ ਇੰਗਲੈਂਡ ਤੇ ਤੁਹਾਨੂੰ ਪਤਾ ਜਿਹੜਾ ਏਜੰਟ ਰਜਿਸਟਰਡ ਹੈ ਕਿ ਨਹੀਂ ਹੈਗਾ ਕੋਈ ਦਸਤੂਰ ਗੱਲ ਹੈਗਾ ਨਾ ਨਾ ਜੀ ਕੁਛ ਨਹੀਂ ਫਿਰ ਤੁਸੀਂ ਫਿਰ ਤੁਸੀਂ ਕਿੱਦਾਂ ਇਹ ਚੰਗਲ ਚ ਫਸੇ ਇਹ ਸਾਡੇ ਪਿੰਡ ਦਾ ਏਜੰਟ ਵਾਜੀ ਇਹਨੇ ਕਿਹਾ ਵੀ ਦਾਈ ਦਾ ਮੈਂ ਵਾਰਕਲਾ ਦੂੰਗਾ ਤਾਂ ਕੁਛ ਨਹੀਂ ਸਾਡ ਮੈਨੇ ਕੀਤਾ ਕਹਿੰਦਾ ਮੈਂ ਉੱਥੇ ਪੈਸੇ ਦੇ ਦਿੱਤੇ ਕੋਈ ਜ ਦਿੱਤਾ ਨਾ ਕੋਈ ਵੀਜ਼ਾ ਆਇਆ ਨਾ ਕੋ ਕੋ ਝੂਠੇ ਪੈਸੇ ਨੇ ਲੈ ਲੈ ਠੱਗੀ ਮਾਰ ਕੇ ਤੇ ਪਾਸਪੋਰਟ ਨਾਲ ਤੁਹਾਡੇ ਰੁੱਤੇ ਸੇ ਬੱਚੇ ਦਾ ਪਾਸਪੋਰਟ ਦਿੱਤਾ ਤੁਹਾਨੂੰ ਪਾਸ ਦਿੱਤਾ ਹਾਂਜੀ ਪਾਸਪੋਰਟ ਪੈਸੇ ਦੇ ਦਿੱਤੇ ਨਹੀਂ ਹੁਣ ਇਹਦੇ ਬਾਬਤ ਤੁਸੀਂ ਕਿੱਥੇ ਕੰਪਲੀਟ ਪਾਈ ਆ? ਹਾਂਜੀ ਅਸੀਂ ਪਾਈ ਸੀ। ਠੀਕ ਹੈ ਜੀ। ਐਸਪੀ ਸਾਹਿਬ ਜੀ। ਚਲੋ। ਹੁਣ ਤੁਸੀਂ ਕੀ ਮੰਗ ਰੱਖਦੇ ਹੋ ਆਪਣੇ? ਹਾਂ ਸਾਨੂੰ ਪੈਸੇ ਦੇ ਦੇਵੇ। ਤੇ ਨਹੀਂ 11 ਤਰੀਕ ਨੂੰ ਆਪਾਂ ਇਹਨਾਂ ਦੇ ਘਰੇ ਪਾਵਾਂ। ਠੀਕ ਹੈ ਜੀ। ਹਾਂਜੀ। 11 ਕਿਹੜੀ ਜੀ ਜਨਵਰੀ ਚ? 11 ਜਨਵਰੀ। ਠੀਕ ਹੈ ਜੀ। ਠੀਕ ਹੈ। ਧੰਨਵਾਦ। ਹੰਸਰ ਕੀ ਨਾਟਕ? ਸਭ ਤੋਂ ਪਹਿਲਾਂ ਜੈ ਪੀਮ ਜੈ ਭਾਰਤ। ਮੈਂ ਗੁਰਪ੍ਰ ਸਿੰਘ ਧਾਰੀਵਾਲ ਭਾਰਤੀ ਆਮ ਜਨਤਾ ਪਾਲਟੀਸ ਜੀ ਰਾਗੂ। ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ ਉਹਦਾ ਵਿਸ਼ਾ ਹੈ ਕਿ ਜੋ ਪੰਜਾਬ ਦੇ ਵਿੱਚ ਇੱਕ ਛੁੱਟੇ ਜਨਤਾ ਦਾ ਗਰੋਹ ਫਿਰਿਆ ਹੈ ਜਿਸ ਦਾ ਸ਼ਿਕਾਰ ਹੋਏ ਨੇ ਸਾਡੇ ਭੈਣ ਜੀ ਸਾਡੇ ਦਫ਼ਤਰ ਵਿੱਚ ਆਏ ਨੇ ਸੈਂਪੁਰ ਦੁੱਲਵਾਲ ਦਾ ਇੱਕ ਜੰਟਿਆ ਜਸਵੀਰ ਸਿੰਘ ਜਿਨ੍ਹਾਂ ਨੇ ਉਸ ਜੰਟ ਨੇ ਇਹਨਾਂ ਦੇ ਕੋਲੋਂ 8 ਲੱਖ ਰੁਪਏ ਇਹਨਾਂ ਦੇ ਬੇਟੇ ਨੂੰ ਬਾਹਰ ਕਢੋਣ ਲਈ ਪਿਆਸ ਸੀਗਾ ਤੇ ਨਾ ਬੇਟਾ ਬਾਹਰ ਗਿਆ ਇਹ ਵਿਚਾਰਿਆਂ ਨੇ ਘਰ ਵੇਚ ਕੇ ਆਪਣੇ ਜਿਹੜੇ ਪੈਸੇ ਇਹਨਾਂ ਨੂੰ ਦਿੱਤੇ ਸੀ ਜੰਟ ਨੂੰ ਉਹ ਜੰਟ ਨੇ ਮੰਨਿਆ ਵੀ ਆ ਵੀ ਮੈਂ ਪੈਸੇ ਧਮਾਗਾਉ ਉਹਨੇ ਕੋਈ ਐਗਰੀਮੈਂਟ ਵੀ ਕੀਤਾ ਪਿਆ ਆਪਣਾ ਚੈੱਕ ਵੀ ਦਿੱਤਾ ਪਿਆ ਸੀ ਉਹ ਚੈੱਕ ਵੀ ਜਿਹੜਾ ਉਹਨਾਂ ਬਹੁਤ ਚੁਕਾਇਆ ਤੇ ਜਦੋਂ ਲਾਇਆ ਆ ਇਸ ਲਈ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਆ ਇਹਨਾਂ ਦੀ ਇੱਕ ਦਰਖਾਸਤ ਹੀ ਮਾਨਯੋਗ ਐਸਪੀ ਸਾਹਿਬ ਨੂੰ ਦਿੱਤੀ ਪਈ ਆ ਤੇ ਇਹਨਾਂ ਦੀ ਜੋ ਕੋਈ ਹੱਕ ਅਸੀਂ ਹੋ ਸਕੇ ਜੇ ਇਹਨਾਂ ਦੀ ਹੱਕ ਅਸੀਂ ਨਹੀਂ ਹੁੰਦੀ ਅਸੀਂ 11 ਤਰੀਕ ਨੂੰ ਪਾਰਟੀ ਵੱਲੋਂ ਸੰਦੀਪ ਕੌਰ ਸਾਡੀ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਭਾਈ ਸਾਹਿਬ ਸੰਤੋਖ ਸਿੰਘ ਜੀ ਜ਼ਿਲ੍ਹਾ ਪ੍ਰਧਾਨ ਇਹਨਾਂ ਦੀ ਦੇਖ ਰਿਕ ਵਿੱਚ ਉਹਨਾਂ ਦੇ ਏਜੰਟ ਦੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਤਾਂ ਉਹਨਾਂ ਚਰ ਇਹ ਉੱਥੋਂ ਨਹੀਂ ਉੱਠਣਗੇ ਜਿੰਨਾ ਚਿਰ ਇਹਨਾਂ ਦੇ ਪੈਸੇ ਨਹੀਂ ਦਿੱਤੇ ਜਾਂਦੇ ਇਹਨਾਂ ਖਮਾਂ ਦਾ ਜਾਜਗਾ ਇਹਨਾਂ ਦੀ ਹੱਕ ਅਸੀਂ ਕੀਤੀ ਜਾਵੇ ਜੈ ਭੀਮ ਜੈ ਭਾਰਤ ਤਰਜੋ ਸਾਹਿਬ ਤੁਸੀਂ ਦੇਖਿਆ ਵਾ ਕਾਫੀ ਲੋਕ ਜਨਤਾ ਦੇ ਚੰਗੋ ਚ ਫਸਦੇ ਪਏ ਨੇ ਇਹਨਾਂ ਨੂੰ ਜਿਹੜਾ ਏਜੰਟ ਕਿਸ ਤਰ੍ਹਾਂ ਮਿਲਿਆ ਸੀ ਇਹਨਾਂ ਨੂੰ ਏਜੰਟ ਮਿਲਿਆ ਸੀ ਤੁਸੀਂ ਇਹ ਦੱਸੋਗੇ ਮਾਦਾ ਜੀ ਹੁਣ ਇਹਨਾਂ ਨੂੰ ਕਿੱਦਾਂ ਮਿਲਿਆ ਸੀ ਤੁਸੀਂ ਦੱਸੋ